ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਜੈ ਹਿੰਦ। ਅੱਜ ਮੈਂ ਉਹਨਾਂ ਭੈਣਾਂ ਭਰਾਵਾਂ ਵਾਸਤੇ ਐਕਸਰਸਾਈਜ਼ ਲੈ ਕੇ ਆਇਆ ਹਾਂ ਜਿਹੜੇ ਕਹਿੰਦੇ ਹਨ ਸਾਡੀ ਛਾਤੀ ਜੋ ਚੌੜੀ ਨਹੀਂ ਹੋ ਰਹੀ, ਮਿਹਨਤ ਬਹੁਤ ਕਰ ਰਹੇ ਹਾਂ। ਪਰ ਮੈਂ ਅੱਜ ਘਰ ਬੈਠੇ ਬੈਠੇ ਸਟੂਲ ਦੇ ਉੱਪਰ ਬੈਠ ਕੇ ਇੱਟਾਂ ਦੀ ਮਦਦ ਨਾਲ ਐਕਸਰਸਾਈਜ਼ ਲੈ ਕੇ ਆਇਆ ਹਾਂ। ਇਹ ਤੁਹਾਡੀ ਛਾਤੀ ਬਹੁਤ ਹੀ ਜਲਦੀ ਗਰੋਥ ਕਰੂਗੀ। ਤੁਸੀਂ ਲਗਾਤਾਰ ਇੱਕ ਮਹੀਨਾ ਸਵੇਰੇ ਉੱਠ ਕੇ ਘਰ ਦੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਐਕਸਰਸਾਈਜ਼ ਕਰਨੀ ਆ, ਤੁਹਾਡਾ ਬਹੁਤ ਹੀ ਜਲਦੀ ਗਰੋਥ ਹੋ ਜਾਊਗਾ। ਅਤੇ ਨਾਲ ਹੀ ਇਹਦੇ ਨਾਲ ਨਾਲ ਤੁਸੀਂ ਆਪਣੀ ਡਾਈਟ ਨੂੰ ਚੰਗੀ ਤਰ੍ਹਾਂ ਲੈਣਾ ਆ। ਜਿਹੜੇ ਫਾਸਟ ਫੂਡ ਹੈ, ਜੰਕ ਫੂਡ ਹੈ, ਉਹਨਾਂ ਤੋਂ ਪਿੱਛੇ ਹਟਣਾ ਆ ਅਤੇ ਘਰ ਵਿੱਚ ਤੁਸੀਂ ਵਰਕਆਊਟ ਕਰਕੇ ਆਪਣੀ ਛਾਤੀ ਨੂੰ ਤੁਸੀਂ ਗਰੋਥ ਕਰ ਸਕਦੇ ਆ। ਆਓ ਅੱਜ ਮੈਂ ਉਹਨਾਂ ਐਕਸਰਸਾਈਜ਼ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਆ ਘਰ ਬੈਠੇ ਬੈਠੇ ਐਕਸਰਸਾਈਜ਼ ਕਰਨੀ ਆ ਇੱਟਾਂ ਦੀ ਮਦਦ ਨਾਲ। ਦੂਸਰੀ ਐਕਸਰਸਾਈਜ਼, ਤੀਸਰੀ ਐਕਸਰਸਾਈਜ਼, ਨੰਬਰ ਚਾਰ ਐਕਸਰਸਾਈਜ਼, ਨੰਬਰ ਪੰਜ ਐਕਸਰਸਾਈਜ਼, ਨੰਬਰ ਛੇ ਐਕਸਰਸਾਈਜ਼। ਨੰਬਰ ਸੱਤ ਐਕਸਰਸਾਈਜ਼। ਨੰਬਰ ਅੱਠ ਐਕਸਰਸਾਈਜ਼। ਇੱਟਾਂ ਦੀ ਮਦਦ ਨਾਲ ਛਾਤੀ ਨੂੰ ਚੌੜਾ ਕਰਨ ਵਾਸਤੇ ਐਕਸਰਸਾਈਜ਼। ਹਰ ਐਕਸਰਸਾਈਜ਼ ਦੇ ਤੁਸੀਂ ਵੀਹ ਰੈਪੀਟੇਸ਼ਨ ਲਾਉਣੇ ਆ, ਹਰ ਐਕਸਰਸਾਈਜ਼ ਦੇ ਚਾਰ ਸੈੱਟ ਲਾਉਣੇ ਆ। ਤੁਸੀਂ ਸਵੇਰੇ ਉੱਠ ਕੇ ਇਸ ਨੂੰ ਜ਼ਰੂਰ ਐਕਸਰਸਾਈਜ਼ ਨੂੰ ਫੋਲੋ ਕਰੋ। ਮੈਂ ਆਸ ਕਰਦਾ ਅਗਰ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ ਤਾਂ ਤੁਸੀਂ ਸਾਰਿਆਂ ਨੇ ਮੇਰੇ ਚੈਨਲ Fitbit Tank ਦੇ ਉੱਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਹੋ ਜਿਹੀ ਤੁਹਾਨੂੰ ਲੱਗੀ ਆ, ਤਾਂ ਕਿ ਆਉਣ ਵਾਲੀ ਵੀਡੀਓ ਮੈਂ ਤੁਹਾਨੂੰ ਹੋਰ ਵੀ ਬਹੁਤ ਬੈਸਟ ਤਰੀਕੇ ਨਾਲ ਵਧੀਆ ਲੈ ਕੇ ਆਵਾਂ। ਅਤੇ ਤੁਸੀਂ ਮੇਰੇ ਚੈਨਲ ਦੇ ਉੱਤੇ ਸ਼ੇਅਰ, ਕਮੈਂਟ, ਲਾਈਕ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਮੇਰੇ ਵਾਸਤੇ ਇੱਕ ਬਹੁਤ ਹੀ ਅਹਿਮ ਔਰ ਕੀਮਤੀ ਰੱਖਦਾ ਆ, ਅਤੇ ਤੁਹਾਡਾ ਧੰਨਵਾਦ ਹੋਊਗਾ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਨਾ। ਜੈ ਹਿੰਦ, ਜੈ ਹਿੰਦ।